ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਗੁਰਦੇਵ ਸੋ ਸਮੂਚੀ ਸਾਧ ਸੰਗਤ ਦੇ ਪਾਵਨ ਚਰਨਾਂ 'ਚ ਬੇਨਤੀ ਆ ਕਿ ਜੋ ਕੇ ਧਨਗੁਰ ਰਵਦਾਸ ਮਹਾਰਾਜਿਆਂ ਦੇ ਪਿਆਰ ਵਿੱਚ ਆਉਣ ਵਾਲੀ 7 ਜੂਨ 2025 ਦਿਨ ਛਨੀਵਾਰ ਨੂੰ ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਸਥਾਨ ਹਸ਼ਿਆਰਪੁਰ ਦੀ ਧਰਤੀ ਨਲੋਈਆਂ ਮੀਆਂ ਨੰਬਰ ਬਾੜ ਦੇ ਵਿੱਚ ਧੀਆ ਦੇ ਵਿਆਹ ਕਾਰਜ ਕੀਤੇ ਜਾ ਰਹੇ ਆ ਸਵਾਪ ਸਰਬਾ ਸੰਗਤਾਂ ਦੇ ਪਾਵਨ ਚਰਨਾਂ 'ਚ ਬੇਨਤੀ ਆ ਕਿ ਸਮੇਂ ਸਿਰ ਉੱਥੇ ਪਹੁੰਚ ਕੇ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਧੀਆ ਨੂੰ ਆਸ਼ੀਰਵਾਦ ਦੇ ਕੇ ਗੁਰੂ ਕਰਦੀਆਂ ਖੁਸ਼ੀਆਂ ਪ੍ਰਾਪਤ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਤੰਦ ਗੁਰਦੇਵ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਜਨ ਨਿਊਜ਼ ਲਾਈਵ ਤੇ ਐਨ ਆਰ ਐਸ ਤੇ 22 ਨਿਊਜ਼ ਤੇ ਮੈਂ ਚੈਨਲ ਵਾਲੇ ਵੀਰਾਂ ਦਾ ਤਨਬਾਧ ਕਰਦਾ ਜਿਨ੍ਹਾਂ ਨੇ ਛਾਡੀ ਜੋ ਸਮਾਦ ਦੇ ਵਿੱਚ ਸ੍ਰੀਮਾਨ 108 ਸ਼ੰਤ ਬਾਬਾ ਜਸਵੀਰ ਸਿੰਘ ਜੀ ਪਿੰਡ ਮਾਂਜਲਾ ਨਜ਼ਦੀਕ ਚਮਕੌਰ ਸਾਹਿਬ ਵਾਲੇ ਪਿੰਡ ਨਲੋਈਆਂ 50 ਨੰਬਰ ਵਾਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਭਾਰਤ ਸੌਰਤੇ ਕਮਜ਼ੋਰ ਪਰਿਵਾਰਾਂ ਦੇ ਧੀਆਂ ਦੇ ਵਿਆਹ ਕਾਰਜਾਂ ਦੀ ਜਿਹੜੀ ਆ ਤਰੀਕ ਹੈ ਉਹ 7 ਜੂਨ 2025 ਦਿਨ ਸ਼ਨੀਵਾਰ ਨੂੰ ਲੋੜਵੰਦ ਪਰਿਵਾਰਾਂ ਦੇ ਧੀਆਂ ਦੇ ਵਿਆਹ ਕਾਜ ਕੀਤੇ ਜਾ ਰਹੇ ਨੇ ਔਰ ਉਸ ਦੇ ਸਤਿ ਮਹਾਂਪੁਰਖਾਂ ਦਾ ਵੀ ਪਰਿਵਾਰਾਂ ਦੇ ਜਿਹੜੇ ਹੈ ਜਿਹੜਾ ਆਸ਼ੀਰਵਾਦ ਇਹਨਾਂ ਪਹੁੰਚਣਾ ਹੈ ਔਰ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ ਜਦੋਂ ਕੋਈ ਵੀ ਕੋਈ ਛੁਪ ਵਿਚਾਰਤ ਕਰਦਾ ਹੈ ਆਪਾਂ ਤਨ ਮਨ ਧੰਦੇ ਨਾਲ ਮੂੰਹ ਤੇ ਨਾਲ ਮੂੰਹਾਂ ਲਾ ਕੇ ਚੱਲੀਏ ਤਾਂ ਕਿ ਜਿਹੜਾ ਹੈ ਸਾਡੇ ਸਮਾਜ ਦੀ ਜਿਹੜੀ ਆ ਆਰਥਿਕ ਜਿਹੜੀ ਆ ਕਮਜ਼ੋਰੀ ਹੈ ਆਰਥਿਕ ਪੱਖ ਤੋਂ ਜਿਹੜੇ ਆਪਾਂ ਕਮਜ਼ੋਰ ਆ ਉਹਨਾਂ ਸੰਆਂ ਨੂੰ ਏ ਨਾ ਮਹਿਸੂਸ ਹੋਵੇ ਕਿਉਂਕਿ ਆਪਾਂ ਸਾਰਾ ਇਹ ਸਮਾਜ ਆਪਾਂ ਧੀਆ ਦਾ ਭੈਣਾ ਦਾ ਸਾਡੇ ਜਿਹੜਾ ਆਪਾਂ ਸਤਕਾਰ ਕਰਦੇ ਆਂ ਔਰ ਪੂਜਨਾ ਕਰਦੇ ਆਂ ਨਰਾਤੇ ਰੱਖਦੇ ਆਂ ਸਾਰਾ ਕੁਝ ਕਰਦੇ ਆਂ ਜਦੋਂ ਵਿਆਹ ਕਾਰਜ ਹੁੰਦੇ ਨੇ ਉਸ ਦੇ ਵੇਲੇ ਵੀ ਸਾਡਾ ਸਰਜ ਵੜਦਾ ਹੈ ਕਿ ਆਪਾਂ ਉਹਨਾਂ ਔਰ ਬਦ ਪਰਿਵਾਰਾਂ ਦੇ ਨਾਲ ਜਿਹੜਾ ਖੜ ਕੇ ਤੰਦ ਬਾਬਾ ਜਸਵੀਰ ਸਿੰਘ ਜੀ ਤੇ ਪਰਮਾਤਮਾ ਦੇ ਬਾਅਦ ਚਮਕੌਰ ਸਾਹਿਬ ਵਾਲੇ ਮਹਾਨ ਜਿਹੜਾ ਕਾਜ ਕਰ ਰਹੇ ਨੇ ਆਪਾਂ ਜਿਹੜਾ ਤੰਦਮਨ ਧੰਦੇ ਨਾਲ ਇਹਨਾਂ ਦੀ ਜਿਹੜੀ ਹੈਲਪ ਕਰੀਏ ਸੰਤ ਬਾਬਾ ਜਸਵੀਰ ਸਿੰਘ ਜੀ ਦਾ ਨੰਬਰ ਹੈ 9378387180 9378783180 ਸੰਤ ਬਾਬਾ ਜਸਵੀਰ ਸਿੰਘ ਦੇ ਨਾਲ ਲੋੜਵੰਦ ਪਰਿਵਾਰ ਉਹ ਵੀ ਸੰਪਰਕ ਕਰ ਸਕਦੇ ਨੇ ਜਿਹੜੇ ਕੋਈ ਤੰਦਮਾਨ ਧੰਨ ਦੇ ਨਾਲ ਸੇਵਾ ਕਰਨਾ ਚਾਹੁੰਦੇ ਨੇ ਉਹ ਵੀ ਸਤ ਬਾਬਾ ਜਸਵੀਰ ਸਿੰਘ ਦੇ ਨਾਲ ਸੰਪਰਕ ਕਰ ਸਕਦੇ ਨੇ ਭਾਂਡਿਆਂ ਦੀ ਸੇਵਾ ਕਰ ਸਕਦੇ ਆ ਵਸਤਰਾਂ ਦੀ ਸੇਵਾ ਕਰ ਸਕਦੇ ਆ ਬੇਟੀਆਂ ਦੀ ਸੇਵਾ ਕਰ ਸਕਦੇ ਆ ਹੁੰਦੀਆਂ ਛੱਲਿਆਂ ਦੀ ਆਪਾ ਕਰ ਸਕਦੇ ਆ ਉਹ ਜਿਹੜਾ ਹੈ ਅਲਮਾਰੀਆਂ ਦੀ ਸੇਵਾ ਕਰ ਸਕਦੇ ਆ ਬੱਚਿਆਂ ਦੇ ਵਸਤਰਾਂ ਦੀ ਆਪਾ ਸੇਵਾ ਕਰ ਸਕਦੇ ਆ ਜਿੰਨੇ ਕੁ ਜੋ ਕੇ ਆਪਾਂ ਨੇ ਸਤ ਗੁਰਾਂ ਦਾ ਵਾਕਸ਼ ਕੀਤੀ ਆ ਉਹਨੇ ਕੁ ਜੋ ਕੇ ਆਪੇ ਸੀ ਆਦੇ ਨਾਲ ਖੜੀਏ ਉਹ ਸੰਤ ਬਾਬਾ ਜਸਵੀਰ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਸ਼੍ਰੀ ਗੁਰੂ ਦਾਸ ਇੱਕ ਦਾ ਲਹਿਰ ਜਿਹੜੀ ਹੈ ਉਹਦੇ ਜਿਹੜੇ ਆ ਮੈਂਬਰ ਵੀ ਬਣੋ ਤਾਂ ਕਿ ਜਿਹੜਾ ਆਪਾਂ ਘਰ ਘਰ ਤੱਕ ਜਨ ਜਨ ਤੱਕ ਇਹ ਜਿਹੜੇ ਸ਼ੋਭਾ ਪ੍ਰਚਾਰ ਹਰ ਨਗਰ ਦੇ ਵਿੱਚ ਕਰ ਸਕੀਏ ਹਰ ਜ਼ਿਲ੍ਹੇ ਦੇ ਵਿੱਚ ਕਰ ਸਕੀਏ ਹਰ ਤਸੀਲ ਦੇ ਵਿੱਚ ਕਰ ਸਕੀਏ ਤਾਂ ਕਿ ਜਿਹੜਾ ਹੈ ਸਾਡੀਆਂ ਧੀਆਂ ਕਦੇ ਵੀ ਆਪਣੇ ਆਪ ਨੂੰ ਜਿਹੜਾ ਹੈ ਉਹ ਕਮਜ਼ੋਰ ਨਾ ਸਮਝਣ ਜੈ ਪੀਮ ਜੈ ਭਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਨਰਪਾਹ ਸੂਰਜ ਮਹਾਰਾਜ ਕੀ ਜੈ ਬੋਲੇ ਜੋਨਰਪਾਹ ਸੂਰਜ ਮਹਾਰਾਜ ਕੀ ਜੈ ਜੈ ਪੀਮ ਜੈ ਭਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਨ ਗੁਰਦੇਵ ਸੋ ਸਾਰੀਆਂ ਸੰਗਤਾਂ ਦੇ ਪਾਵਨ ਚਰਨਾਂ 'ਚ ਬੇਨਤੀ ਆ ਕਿ ਜੋ ਕਿ ਸ਼੍ਰੀ ਗੁਰ ਰਵਦਾਸ ਏਕਤਾ ਲਹਿਰ ਵੱਲੋਂ ਨਿਰੰਤਰ ਲੋੜਵੰਦ ਧੀਆਂ ਦੇ ਸਮੂਹ ਕੇ ਵਿਆਹ ਕੀਤੇ ਜਾ ਰਹੇ ਨੇ ਸੋ ਇਸ ਵਾਰੀ 7 ਜੂਨ ਨੂੰ ਪਿੰਡ ਨਲੋਈਆਂ ਜ਼ਿਲ੍ਹਾ ਹ시ਹਾਰ ਪਰ 50 ਨੰਬਰ ਵਾਰਡ ਦੇ ਵਿੱਚ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਨੇ ਹਰ ਇੱਕ ਧੀ ਨੂੰ ਬਣਦਾ ਸਰਦਾ ਜਿੰਨਾ ਵੀ ਲੋੜੀਂਦਾ ਸਮਾਨ ਆ ਸੋ ਸ਼੍ਰੀ ਗੁਰੂ ਅਰਦਾਸ ਇਕਤਾ ਲਹਿਰ ਵੱਲੋਂ ਦਿੱਤਾ ਜਾਂਦਾ ਹੈ ਸੋ ਆਪ ਜੀਆਂ ਦੇ ਪਾਵਨ ਚਰਨਾ ਵਿੱਚ ਬੇਨਤੀ ਆ ਸਾਰੀਆਂ ਸੰਗਤਾਂ ਮਿਤੀ 7 ਜੂਨ 2025 ਦਿਨ ਸ਼ਨੀਵਾਰ ਨੂੰ ਤੇ ਪਿੰਡ ਨਲੋਈਆਂ ਜ਼ਿਲ੍ਹਾ ਹੁਸ਼ਿਆਰਪੁਰ 50 ਨੰਬਰ ਵਾਰ ਸ਼੍ਰੀ ਗੁਰੂ ਅਰਦਾਸ ਮਹਾਰਾਜੀਆਂ ਦੇ ਮੰਦਿਰ ਵਿੱਚ ਉਹਨਾਂ ਧੀਆਂ ਨੂੰ ਆਸ਼ੀਰਵਾਦ ਆਸ਼ੀਰਵਾਦ ਦੇਣ ਲਈ ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ